ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਸੂਜੀ ਦਾ ਬਹੁਤ ਹੀ ਟੇਸਟੀ ਨਾਸ਼ਤਾ, ਤੇ ਚਲੋ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਸੂਜੀ ਦਾ ਟੇਸਟੀ ਨਾਸ਼ਤਾ ਬਣਾਉਣ ਵਾਸਤੇ ਆਪਾਂ ਇੱਕ ਕਟੋਰੀ ਸੂਜੀ ਲੈ ਲਈ ਹੈ। ਤੁਸੀਂ ਸੂਜੀ ਮਿਣ ਕੇ ਲੈ ਲਿਓ ਜਿੰਨੀ ਮਰਜ਼ੀ। ਇੱਕ ਕਟੋਰੀ ਆਪਾਂ ਸੂਜੀ ਲੈ ਲਈ ਹੈ, ਬਰੀਕ ਕੱਟੇ ਹੋਏ ਪਿਆਜ਼, ਮਟਰ, ਟਮਾਟਰ, ਹਰੀ ਮਿਰਚ, ਤੇਜ਼ ਪੱਤਾ, ਸੌਰੀ, ਕੜੀ ਪੱਤਾ। ਤੇ ਇੱਧਰ ਆਪਾਂ ਪੈਨ ਰੱਖਿਆ ਹੋਇਆ ਤੇ ਇਹਦੇ ਵਿੱਚ ਆਪਾਂ ਪਾਉਂਦੇ ਆ ਥੋੜਾ ਜਿਹਾ ਘਿਓ। ਘਿਓ ਨੂੰ ਪਹਿਲਾਂ ਗਰਮ ਹੋਣ ਦਈਏ ਆਪਾਂ। ਜਿਹੜਾ ਆਪਾਂ ਘਿਓ ਪਾਇਆ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਹੁਣ ਸਰੋਂ ਦੇ ਦਾਣੇ ਪਾਉਂਦੇ ਆ। ਤੇ ਸਰੋਂ ਦੇਖੋ ਚਟਕਣੇ ਲੱਗੀ ਹੈ। ਹਾਂ, ਇਹਦੇ ਵਿੱਚ ਆਪਾਂ ਪਾ ਦਿੰਨੇ ਆ ਕੜੀ ਪੱਤਾ। ਹੁਣ ਇਹਦੇ ਵਿੱਚ ਜਿਹੜੇ ਆਪਾਂ ਕੱਟੇ ਹੋਏ ਪਿਆਜ਼ ਵਗੈਰਾ ਰੱਖੇ ਸੀ, ਉਹ ਸਾਰਾ ਮਟੀਰੀਅਲ ਪਾ ਦਿੰਨੇ ਆ। ਸਬਜ਼ੀਆਂ ਤੁਸੀਂ ਆਪਣੀ ਮਨਪਸੰਦ ਦੀਆਂ ਜਿਹੜੀਆਂ ਮਰਜ਼ੀ ਇਹਦੇ ਵਿੱਚ ਪਾ ਸਕਦੇ ਹੋ। ਇਹਦੇ ਵਿੱਚ ਤੁਸੀਂ ਛੋਲਿਆਂ ਦੀ ਦਾਲ ਦਾ ਇੱਕ ਚਮਚਾ ਉਹ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਹਲਕਾ ਜਿਹਾ ਭੁੰਨਦੇ ਆ। ਇਹਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਭੁੰਨਣਾ, ਥੋੜਾ ਜਿਹਾ ਭੁੰਨਣਾ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਸਵਾਦ ਅਨੁਸਾਰ ਨਮਕ। ਥੋੜਾ ਜਿਹਾ ਮੈਂ ਨਮਕ ਪਾਤਾ, ਹਾਫ ਟੀ ਸਪੂਨ ਪਾਤਾ ਨਮਕ, ਬਾਕੀ ਤੁਸੀਂ ਚੈੱਕ ਕਰਕੇ ਪਾ ਸਕਦੇ ਹੋ। ਇਹਦੇ ਵਿੱਚ ਜਿਹੜੇ ਕੱਢੇ ਹੋਏ ਮਟਰ ਉਹ ਵੀ ਪਾ ਦਿੰਨੇ ਆ। ਇਹਦੇ ਵਿੱਚ ਆਪਾਂ ਪਾਉਂਦੇ ਹਾਂ ਹੁਣ ਸੂਜੀ। ਆਪਾਂ ਇੱਕ ਕਟੋਰੀ ਸੂਜੀ ਲੈ ਲਈ, ਇਹਦੇ ਵਿੱਚ ਪਾ ਦਿੰਨੇ ਆ। ਤੇ ਇਹਨੂੰ ਆਪਾਂ ਹੁਣ ਲਗਾਤਾਰ ਇਦਾਂ ਹਿਲਾਉਂਦੇ ਹੋਏ ਨਾ ਭੁੰਨਣਾ ਹੈ। ਸਾਰਾ ਸਮਾਨ ਆਪਾਂ ਭੁੰਨਣਾ। ਤੇ ਦੂਜੇ ਪਾਸੇ ਆਪਾਂ ਪਾਣੀ ਵੀ ਗਰਮ ਕਰਕੇ ਰੱਖ ਦਿੱਤਾ ਸੀ। ਇਹਨੂੰ ਹੁਣ ਆਪਾਂ ਢੱਕਣ ਨਾਲ ਕਵਰ ਕਰ ਦਿੰਨੇ ਆ। ਇਸੇ ਕੌਲੀ ਨਾਲ ਮੈਂ ਸੂਜੀ ਲਈ ਸੀ ਤੇ ਇਸੇ ਕੌਲੀ ਨਾਲ ਮੈਂ ਚਾਰ ਕੌਲੀਆਂ ਪਾਣੀ ਗਰਮ ਕਰ ਲਿਆ।
ਤੇ ਇਹਨੂੰ ਹੁਣ ਆਪਾਂ ਲਗਾਤਾਰ ਇਦਾਂ ਹਿਲਾਉਂਦੇ ਹੋਏ ਸੂਜੀ ਨੂੰ ਭੁੰਨ ਲੈਣਾ। ਹਿਲਾਉਣਾ ਨਹੀਂ ਛੱਡਣਾ ਇਹਨੂੰ। ਜੇ ਹਿਲਾਉਣਾ ਛੱਡ ਦਿੱਤਾ, ਜਿਹੜੀ ਸੂਜੀ ਉਹ ਤਲੇ ਨਾ ਚੁੰਬੜ ਜਾਣੀ, ਫਿਰ ਸੜ ਜਾਣੀ ਸੂਜੀ। ਮੈਂ ਛੋਟੀ ਕਟੋਰੀ ਲਈ, ਤੁਸੀਂ ਵੱਡੀ ਕਟੋਰੀ ਵੀ ਲੈ ਸਕਦੇ ਹੋ। ਜਿੰਨਾ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ ਸੂਜੀ ਦਾ ਨਾਸ਼ਤਾ, ਤੇ ਤੁਸੀਂ ਓਨਾ ਬਣਾ ਸਕਦੇ ਹੋ। ਇਦਾਂ ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨੂੰ ਸੂਜੀ ਨੂੰ ਹਲਕਾ ਜਿਹਾ ਗੋਲਡਨ ਹੋਣ ਤੱਕ ਭੁੰਨ ਲੈਣਾ। ਤੁਸੀਂ ਸੂਜੀ ਨੂੰ ਪਹਿਲਾਂ ਇਕੱਲਾ ਵੀ ਭੁੰਨ ਸਕਦੇ ਹੋ। ਪਹਿਲਾਂ ਤੁਸੀਂ ਇਕੱਲੀ ਸੂਜੀ ਵੀ ਭੁੰਨ ਸਕਦੇ ਹੋ ਜੇ ਤੁਸੀਂ ਮਟਰ ਨਹੀਂ ਪਾਏ, ਕਿਉਂਕਿ ਮੈਂ ਮਟਰ ਪਾਏ ਹੋਏ ਸੀ, ਇਸ ਕਰਕੇ ਮੈਂ ਇਹਨੂੰ ਸੂਜੀ ਨੂੰ ਨਾਲ ਹੀ ਮਟਰਾਂ ਦੇ ਭੁੰਨਦੀ ਪਈ ਹਾਂ, ਕਿਉਂਕਿ ਮਟਰ ਜਿਹੜੇ ਫਿਰ ਕੱਚੇ ਨਾ ਰਹਿ ਜਾਣਗੇ, ਕਿਉਂਕਿ ਮਟਰਾਂ ਨੂੰ ਵੀ ਸੇਕ ਲੱਗ ਜਾਊਗਾ ਨਾਲ ਦੀ ਨਾਲ। ਜੇ ਤੁਸੀਂ ਮਟਰ ਨਹੀਂ ਪਾਏ ਨਾ, ਤੇ ਫਿਰ ਤੁਸੀਂ ਪਹਿਲਾਂ ਸੂਜੀ ਇਕੱਲੀ ਭੁੰਨ ਕੇ ਤੇ ਬਾਕੀ ਸਬਜ਼ੀਆਂ ਫੇਰ ਪਾਇਓ। ਇੱਦਾਂ ਇਹਨੂੰ ਚਲਾਉਂਦੇ ਹੋਏ ਆਪਾਂ ਲਗਾਤਾਰ ਇਹਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨ ਲੈਂਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਦੇਖੋ, ਹੁਣ ਨਾ ਥੱਲੇ ਜਿਹੜੀ ਸੂਜੀ ਹੈ ਗੋਲਡਨ ਬਰਾਊਨ ਹੋਣ ਲੱਗ ਪਈ ਹੈ। ਇਦਾਂ ਹੀ ਆਪਾਂ ਚਲਾਉਂਦੇ ਹੋਏ ਇਹਨੂੰ ਭੁੰਨਣਾ। ਪਹਿਲਾਂ ਨਾਲੋਂ ਦੇਖੋ ਸੂਜੀ ਦਾ ਜਿਹੜਾ ਕਲਰ ਚੇਂਜ ਹੋ ਗਿਆ, ਗੋਲਡਨ ਬਰਾਊਨ ਕਲਰ ਆ ਗਿਆ। ਜਿਹੜਾ ਆਪਾਂ ਪਾਣੀ ਗਰਮ ਪਾਇਆ ਸੀ, ਉਹ ਇਹਦੇ ਵਿੱਚ ਆਪਾਂ ਪਾਉਂਦੇ ਹੁਣ। ਤੇ ਹੌਲੀ ਹੌਲੀ ਕਰਕੇ ਪਾਣੀ ਇਹਦੇ ਵਿੱਚ ਪਾਉਣਾ ਤੇ ਪਾਣੀ ਜਿਹੜਾ ਪਾਉਣਾ ਗਰਮ ਕਰਕੇ ਹੀ ਪਾਉਣਾ। ਜਿਹੜਾ ਬਾਕੀ ਬਚਿਆ ਪਾਣੀ ਉਹ ਵੀ ਪਾ ਦਿੰਦੇ ਥੋੜ੍ਹਾ ਜਿਹਾ। ਇੰਨਾ ਪਾਣੀ ਬਚ ਗਿਆ। ਮੈਂ ਜਿਸ ਕੌਲੀ ਨਾਲ ਮੈਂ ਸੂਜੀ ਮਿਣੀ ਸੀ, ਉਸੇ ਕੌਲੀ ਦੇ ਨਾਲ ਮੈਂ ਚਾਰ ਕੌਲੀਆਂ ਪਾਣੀ ਗਰਮ ਕੀਤਾ ਸੀ ਤੇ ਮੇਰੇ ਖਿਆਲ ਨਾਲ ਤਿੰਨ ਕੁ ਕੌਲੀਆਂ ਪਾਣੀ ਪੈ ਗਿਆ ਹੋਣਾ, ਬਾਕੀ ਪਾਣੀ ਬਚ ਗਿਆ। ਹੁਣ ਆਪਾਂ ਲਗਾਤਾਰ ਚਲਾਉਂਦੇ ਹੋਏ ਨਾ, ਇੱਦਾਂ ਹਿਲਾਉਂਦੇ ਹੋਏ ਤੇ ਮਿਕਸ ਕਰਦੇ ਹਾਂ। ਬਾਕੀ ਤੁਸੀਂ ਇਸ ਟਾਈਮ ਇਹਦਾ ਲੂਣ ਵੀ ਚੈੱਕ ਕਰ ਸਕਦੇ ਹੋ, ਵੱਧ ਘੱਟ ਜਿੰਨਾ ਤੁਸੀਂ ਖਾਂਦੇ ਹੋ ਉਸ ਹਿਸਾਬ ਨਾਲ ਰੱਖ ਸਕਦੇ ਹੋ। ਮੈਨੂੰ ਥੋੜ੍ਹਾ ਜਿਹਾ ਲੂਣ ਘੱਟ ਲੱਗਿਆ, ਮੈਂ ਥੋੜ੍ਹਾ ਜਿਹਾ ਲੂਣ ਇਹਦੇ ਵਿੱਚ ਹੋਰ ਪਾ ਦਿੱਤਾ। ਬਾਕੀ ਤੁਸੀਂ ਵੀ ਇੱਕ ਵਾਰੀ ਚੈੱਕ ਕਰਕੇ ਤੇ ਤੁਸੀਂ ਆਪਣੀ ਮਰਜ਼ੀ ਨਾਲ ਇਹਦੇ ਵਿੱਚ ਲੂਣ ਪਾ ਸਕਦੇ ਹੋ।
ਦੇਖੋ, ਇਹ ਹੁਣ ਕੜਾਹੀ ਛੱਡਣ ਲੱਗ ਪਿਆ। ਦੇਖੋ, ਪੈਨ ਨਾਲ ਬਿਲਕੁਲ ਨਹੀਂ ਚਿਪਕਦਾ ਪਿਆ। ਜੇ ਚਿਪਕੇ ਵੀ ਤੇ ਤੁਸੀਂ ਗੈਸ ਦੀ ਫਲੇਮ ਘੱਟ ਹੀ ਰੱਖਣੀ, ਥੋੜ੍ਹਾ ਜਿਹਾ ਇਹਦੇ ਵਿੱਚ ਘਿਓ ਪਾ ਕੇ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ। ਇਹ ਬਣ ਚੁੱਕਿਆ। ਆਪਾਂ ਹੁਣ ਗੈਸ ਨੂੰ ਕਰਦੇ ਬੰਦ, ਇਹਨੂੰ ਢੱਕਣ ਨਾਲ ਕਵਰ ਕਰ ਦਿੰਦੇ ਹਾਂ। ਮਿੰਟਾਂ ਬਾਅਦ ਆਪਾਂ ਇਸ ਤਰ੍ਹਾਂ ਕੌਲੀ ਵਿੱਚ ਇਹਨੂੰ ਪਾ ਲਿਆ ਤੇ ਆਪਾਂ ਇਸ ਕਟੋਰੀ ਨੂੰ ਇਹਦੇ ਉੱਪਰ ਰੱਖਦੇ ਹਾਂ। ਗਰਮ ਹੈ ਕਟੋਰੀ ਵੀ, ਬਹੁਤ ਮੁਸ਼ਕਲ ਗਰਮ ਸੀ ਨਾ ਕੌਲੀ, ਬਹੁਤ ਮੁਸ਼ਕਲ ਨਿਕਲੀ ਹੈ। ਇਹਦੇ ਉੱਪਰ ਹੁਣ ਆਪਾਂ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਦੇਸੀ ਘਿਓ। ਦੇਖੋ, ਬਹੁਤ ਹੀ ਜ਼ਿਆਦਾ ਟੇਸਟੀ ਆਪਣਾ ਨਾਸ਼ਤਾ ਬਣ ਕੇ ਤਿਆਰ ਹੈ ਜੀ। ਆਪਣਾ ਦੇਖੋ, ਬਹੁਤ ਹੀ ਜ਼ਿਆਦਾ ਟੇਸਟੀ ਨਾਸ਼ਤਾ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ ਲਈ।